ਮੱਖਣ ਸ਼ਾਹ ਨਾਮ ਦਾ ਇੱਕ ਵੱਡਾ ਵਪਾਰੀ ਗੁਰੂ ਨਾਨਕ ਸਾਹਿਬ ਦੇ ਦਰ ਦੀ ਸ਼ੋਭਾ ਤੋਂ ਕੁਰਬਾਨ ਜਾਂਦਾ ਸੀ। ਇੱਕ ਸਮਾਂ ਆਇਆ ਕਿ ਉਸ ਦਾ ਸਮਾਨ ਨਾਲ ਲੱਦਿਆ ਹੋਇਆ ਸਮੁੰਦਰੀ ਜਹਾਜ਼ ਸੂਰਤ ਦੀ ਬੰਦਰਗਾਹ ਲਾਗੇ ਬਰੇਤੇ ਵਿੱਚ ਫਸ ਗਿਆ। ਸਾਰੇ ਯਤਨ ਫੇਲ ਹੋ ਜਾਣ ਤੇ ਉਸ ਨੇ ਜਪਜੀ ਸਾਹਿਬ ਦਾ ਪਾਠ ਕਰਕੇ ਧਿਆਨ ਧਰ ਅਰਦਾਸ ਕੀਤੀ ਕਿ ਉਸ ਦੀ ਸਹਾਇਤਾ ਹੋਵੇ। ਅਰਦਾਸ ਕਬੂਲ ਪਈ। ਜਹਾਜ਼ ਬਰੇਤੇ ਚੋਂ ਬਾਹਰ ਨਿਕਲ ਗਿਆ। ਗੁਰੂ ਦਰ ਕੀਤੀ ਅਰਦਾਸ ਤੇ ਦਸਵੰਧ ਵਿੱਚੋਂ ਮਾਇਆ ਅਰਪਣ ਕਰਨ ਲਈ ਪਤਾ ਕਰਦਾ ਹੋਇਆ ਬਕਾਲੇ ਆ ਪੁੱਜਾ। ਉਸ ਦੇ ਸਾਹਮਣੇ ਵੰਗਾਰ ਖੜੀ ਹੋ ਗਈ ਕਿ ਸੱਚਾ ਗੁਰੂ ਕੌਣ ਹੈ। ਉੱਥੇ ਤਾਂ ਬਾਈ ਮੰਜੀਆਂ ਲੱਗੀਆਂ ਸਨ। ਭਾਈ ਮੱਖਣ ਸ਼ਾਹ ਕੋਲ ਇੱਕ ਯੋਜਨਾ ਸੀ ਕਿ ਸਭਨਾਂ ਕੋਲ ਜਾਵੇਗਾ ਅਤੇ ਦੋ ਦੋ ਮੋਹਰਾਂ ਰੱਖ ਕੇ ਭੇਟਾ ਕਰੇਗਾ, ਕਿਉਂਕਿ ਪਖੰਡੀ ਗੁਰੂ ਉਸ ਦੀਆਂ ਦੋ ਮੋਹਰਾਂ ਨਾਲ ਹੀ ਭਰਮ ਜਾਂਦੇ। ਪਤਾ ਲੱਗਾ ਕਿ ਇੱਕ ਤਪਾ ਇਸ ਸੰਸਾਰੀ ਤੜਕ ਭੜਕ ਤੋਂ ਦੂਰ ਨਾਮ ਰਸ ਵਿੱਚ ਮਗਨ ਰਹਿੰਦਾ ਹੈ। ਮੱਖਣ ਸ਼ਾਹ ਸਤਿਗੁਰੂ ਜੀ ਦੇ ਦਰਸ਼ਨਾਂ ਲਈ ਭੋਰੇ ਦੇ ਅੰਦਰ ਗਿਆ। ਸਤਿਗੁਰੂ ਜੀ ਸਿਮਰਨ ਵਿੱਚ ਲੀਨ ਸਨ। ਪਹਿਲਾਂ ਦੀ ਤਰ੍ਹਾਂ ਉਸ ਨੇ ਗੁਰੂ ਜੀ ਦੇ ਅੱਗੇ ਦੋ ਮੋਹਰਾਂ ਰੱਖੀਆਂ ਤੇ ਮੱਥਾ ਟੇਕਿਆ। ਜਿਉਂ ਹੀ ਮੱਥਾ ਟੇਕ ਕੇ ਮੁਖ ਉੱਚਾ ਕੀਤਾ, ਗੁਰੂ ਜੀ ਨੇ ਕਿਹਾ, ਸਿੱਖਾ, ਅਰਦਾਸ ਕਰਨ ਵੇਲੇ ਜੋ ਭੇਟਾ ਕਰਨ ਲਈ ਚਿਤਵਿਆ ਸੀ, ਉਹ ਪੰਜ ਸੌ ਮੋਹਰਾਂ ਕਿਉਂ ਲੁਕੋ ਰਿਹਾ ਹੈ? ਇਹ ਸੁਣਦੇ ਸਾਰ ਹੀ ਮੱਖਣ ਸ਼ਾਹ ਦੀ ਖੁਸ਼ੀ ਦੀ ਹੱਦ ਨਾ ਰਹੀ। ਉਹ ਕੋਠੇ ਤੇ ਚੜ੍ਹ ਗਿਆ, ਉੱਚੀ ਉੱਚੀ ਰੌਲਾ ਪਾਉਣ ਲੱਗਿਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ।